ਤਰਨ ਤਾਰਨ ਵਿਖੇ ਇੱਕ ਵਾਰ ਫਿਰ ਤੋਂ ਬਾਰਿਸ਼ ਹੋਣ ਨਾਲ ਮੌਸਮ ਨੇ ਕਰਵਟ ਲਈ। ਲੋਕਾਂ ਨਾਲ ਸਾਡੀ Fastway ਨਿਊਜ਼ ਟੀਮ ਨੇ ਜਦੋਂ ਗੱਲ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਵਾਤਾਵਰਣ ਨਾਲ ਛੇੜਛਾੜ ਕਰਨ ਦਾ ਨਤੀਜਾ ਇਹ ਹੈ ਕਿ ਇੱਕਦਮ ਹੀ ਮੌਸਮ ਗਰਮ ਹੋ ਜਾਂਦਾ ਹੈ ਅਤੇ ਇੱਕਦਮ ਹੀ ਬਾਰਿਸ਼ ਹੋ ਜਾਂਦੀ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਣ ਵੱਲ ਧਿਆਨ ਦੇਣਾ ਚਾਹੀਦਾ ਹੈ।
ਤਰਨ ਤਾਰਨ ਪੰਜਾਬ ਵਿੱਚ ਕੱਲ ਤੱਕ ਤਾਂ ਬਿਲਕੁਲ ਗਰਮੀ ਆ ਗਈ ਸੀ, ਪਰ ਅੱਜ ਮੌਸਮ ਸਵੇਰ ਦਾ ਦੇਖੋ ਜੀ, ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਮੀਂਹ ਬਾਰਿਸ਼ ਪੈਣ ਦੀ। ਤਰਨ ਤਾਰਨ ਵਿੱਚ ਸਵੇਰ ਦੀ ਬਾਰਿਸ਼ ਇੱਥੋਂ ਤੱਕ ਕਿ ਗੜੇ ਵੀ ਪੈਂਦੇ ਆ ਤੇ ਇੱਕ ਵਾਰ ਫੇਰ ਦੁਬਾਰਾ ਤੋਂ ਮੌਸਮ ਠੰਡਾ ਹੋ ਗਿਆ ਵਾ ਤੇ ਮੈਨੂੰ ਲੱਗਦਾ ਵੀ ਹੁਣ ਸਰਦੀ ਫੇਰ ਵਾਪਸ ਆ ਗਈ ਆ। ਦੇਖੋ, ਇਸ ਹਿਸਾਬ ਨਾਲ ਸਵੇਰ ਦਾ ਮੌਸਮ ਕਾਲੇ ਬੱਦਲ ਆ ਜੀ। ਪਹਿਲਾਂ ਕੱਲ ਤੱਕ ਬਹੁਤ ਗਰਮੀ ਸੀ, ਇੱਕ ਟਾਈਮ ਤਾਂ ਪੱਖੇ ਵੀ ਆਨ ਹੋ ਗਏ ਸੀ, ਪਰ ਇਸ ਟਾਈਮ ਹੁਣ ਤਰਨ ਤਾਰਨ ਸ਼ਹਿਰ ਵਿੱਚ ਬਿਲਕੁਲ ਸਰਦੀ ਆ ਗਈ ਆ ਜੀ, ਠੰਡਾ ਮੌਸਮ ਆ। ਸੋ ਬਹੁਤ ਵਧੀਆ ਮੌਸਮ, ਵੈਦਰ ਫਿਰ ਦੁਬਾਰਾ ਤੋਂ ਵਧੀਆ ਮੌਸਮ ਹੋ ਗਿਆ ਜੀ ਤਰਨ ਤਾਰਨ ਦਾ, ਬਹੁਤ ਸੋਹਣਾ ਮੌਸਮ। ਜਿਸ ਹਿਸਾਬ ਨਾਲ ਆਪਣਾ ਪ੍ਰਦੂਸ਼ਣ ਵਧ ਰਿਹਾ ਵਾ, ਗੱਡੀਆਂ ਆਵਾਜਾਈ ਜ਼ਿਆਦਾ ਹੋ ਗਈ ਆ, ਉਹਦੇ ਨਾਲ ਮੌਸਮ ਦਾ ਕੋਈ ਕਹਿ ਨਹੀਂ ਸਕਦੇ ਕਿ ਕਿੰਨਾ ਚਿਰ ਗਰਮੀ ਆ ਤੇ ਕਿੰਨਾ ਚਿਰ ਠੰਡ ਹੋਏਗੀ। ਇੱਕ ਟਾਈਮ ਤਾਂ ਕੱਲ ਤੱਕ ਤਾਂ ਬਿਲਕੁਲ ਹੀ ਲੱਗਦਾ ਸੀ ਕਿ ਗਰਮੀ ਬਹੁਤ ਛੇਤੀ ਆ ਗਈ ਆ, ਪਰ ਅੱਜ ਲੱਗਣ ਡਿਆ ਵਾ ਕਿ ਠੰਡ ਹੋ ਗਈ ਆ, ਕੋਈ ਮੌਸਮ ਦਾ ਨਹੀਂ ਪਤਾ ਲੱਗਣ ਡਿਆ ਜੀ।
ਵੇਖੋ ਕਿੰਨੀ ਗਰਮੀ ਹੈ, ਗਰਮੀ ਵੀ ਕੱਲ ਤੱਕ, ਅੱਜ ਅਚਾਨਕ ਹੀ ਮੌਸਮ ਚੇਂਜ ਹੋ ਗਿਆ, ਵਾਤਾਵਰਨ ਚੇਂਜ ਹੋ ਗਿਆ ਵਾ ਤੇ ਇਹਦੇ ਕੋਈ ਕਸੂਰਦਾਰ ਆਪਾਂ ਵੀ ਹੈਗੇ ਆ ਲੋਕ, ਕਿਉਂਕਿ ਪ੍ਰਦੂਸ਼ਣ ਹੀ ਇਸ ਹਿਸਾਬ ਨਾਲ ਵਾ, ਗੱਡੀਆਂ ਮੋਟਰਾਂ ਦਾ, ਕਿਸੇ ਚੀਜ਼ ਦਾ ਪ੍ਰਦੂਸ਼ਣ ਉਸ ਹਿਸਾਬ ਨਾਲ ਵੀ ਵਾਤਾਵਰਨ ਸਾਫ਼ ਨਹੀਂ ਜਾ ਰਿਹਾ। ਜੇ ਵਾਤਾਵਰਨ ਸਾਫ਼ ਜਾਵੇ, ਆਪਾਂ ਨੂੰ ਸੁਸ਼ੀਲ ਜ਼ਿੰਦਗੀ ਮਿਲੇ, ਸੋਹਣੀ ਜ਼ਿੰਦਗੀ ਮਿਲੇ, ਵੇਖਣ ਨੂੰ ਇਹ ਵੀ ਵੇਖਦਾ, ਵੇਖੋ ਵਾਤਾਵਰਨ ਤਾਂ ਕਿੰਨਾ ਵਧੀਆ, ਆਪਾਂ ਸਾਹ ਸੂਹ ਲੈਣ ਦੀ ਵੀ ਆਪਾਂ ਨੂੰ ਕੋਈ ਕਮੀ ਨਹੀਂ ਆਉਂਦੀ ਹੈ ਨਾ। ਇਹ ਵਾਤਾਵਰਨ ਪ੍ਰਦੂਸ਼ਣ ਬਹੁਤਾ ਹੋਊਗਾ ਤੇ ਆਪਾਂ ਨੂੰ ਕਈ ਬਿਮਾਰੀਆਂ ਵੀ ਲੱਗਦੀਆਂ ਵਾ, ਆਪਣੇ ਬੱਚੇ ਵੀ ਤੰਦਰੁਸਤ ਨਹੀਂ ਰਹਿੰਦੇ। ਸਿਰਫ ਇਸੇ ਕਰਕੇ ਵੀ ਆਪਾਂ ਵੱਧ ਤੋਂ ਵੱਧ ਆਪਣੀ ਸਿਹਤ ਦਾ ਤੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਤੇ ਵਾਤਾਵਰਨ ਨੂੰ ਫਿਰ ਵੱਧ ਤੋਂ ਵੱਧ ਸਾਫ਼ ਰੱਖ।
ਤਰਨ ਤਾਰਨ ਵਿੱਚ ਸਵੇਰ ਤੋਂ ਜਿਹੜੇ ਕਿ ਬੱਦਲ ਛਾਏ ਹੋਏ ਸਨ ਤੇ ਹੁਣ ਬਰਸਾਤ ਸ਼ੁਰੂ ਹੋ ਚੁੱਕੀ ਹੈ ਤੇ ਲੋਕਾਂ ਨੇ ਕਿਹਾ ਵੀ ਜੋ ਵਾਤਾਵਰਨ ਦੇ ਵਿੱਚ ਬਦਲਾਅ ਹੋ ਰਿਹਾ ਹੈ, ਉਹਦਾ ਇਹ ਕਾਰਨ ਹੈ ਕਿ ਕੱਲ ਜਿੱਥੋਂ ਤੱਕ ਇਹ ਗਰਮੀ ਦੇ ਇੱਕ ਵਾਰੀ ਆਪਣਾ ਜ਼ੋਰ ਦਿਖਾਉਣਾ ਸ਼ੁਰੂ ਕੀਤਾ ਸੀ ਤੇ ਹੁਣ ਬਾਰਿਸ਼ ਦੇ ਨਾਲ ਨਾਲ ਮੌਸਮ ਨੇ ਫਿਰ ਆਪਣਾ ਜਿਹੜਾ ਕਿ ਕਰਵਟ ਲਈ ਹੈ। ਤਰਨ ਤਾਰਨ ਤੋਂ Fastway ਲਈ ਬੀਐਸਆਈ ਦੀ ਵਿਸ਼ੇਸ਼ ਰਿਪੋਰਟ।